ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅਸੀਂ ਤੇ ਅੱਜ ਅਸੀਂ ਚੱਲੇ ਹਾਂ ਜੀ ਆਪਣੇ ਪਿੰਡ, ਕਿਉਂਕਿ ਇਬਾਦਤ ਦੀ ਹੈਗੀ ਹੈ ਜੀ ਪਹਿਲੀ ਰਖੜੀ।
ਅਸੀਂ ਵੀ ਬਹੁਤ ਵਧੀਆ ਹਾਂ। ਹੂੰ ਹੂੰ ਹੂੰ
ਸੋ ਇਬਾਦਤ ਚੱਲੀ ਹੈ ਜੀ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ, ਇੱਕ ਅਗਮ ਤੇ ਇੱਕ ਵੰਸ਼।
ਹੂੰ
ਤੇ ਦੀਦੀ ਹੁਣੇ ਆ ਗਏ ਨੇ ਪਿੰਡ। ਅੱਜ ਐਤਵਾਰ ਏ ਤੇ ਕੱਲ ਰੱਖੜੀ ਏ, ਸੋ ਅਸੀਂ ਇੱਕ ਦਿਨ ਪਹਿਲਾਂ ਜਾ ਰਹੇ ਹਾਂ। ਸਾਰੇ ਬੈਠ ਕੇ ਪਰਿਵਾਰ, ਦੀਦੀ ਵੀਰੇ ਹੁਣੇ, ਅਸੀਂ ਇਕੱਲੇ ਗੱਪਾਂ ਛੱਪਾਂ ਮਾਰਾਂਗੇ ਤੇ ਇੰਜੋਏ ਕਰਾਂਗੇ ਤੇ ਬਸ ਰੱਖੜੀ ਮਨਾਵਾਂਗੇ। ਇਬਾਦਤ ਦਾ ਪਹਿਲਾ ਤਿਉਹਾਰ ਆਪਣੇ ਵੀਰਿਆਂ ਨੂੰ ਰੱਖੜੀ ਬੰਨਣ ਦਾ ਹੈ ਨਾ।
ਹੂੰ।
ਸੋ ਚਲਦੇ ਹਾਂ, ਬੜਾ ਐਕਸਾਈਟਮੈਂਟ ਜੀ ਹੋ ਰਹੀ ਏ, ਇੰਜੋਏ ਕਰਾਂਗੇ। ਤੇ ਹੁਣ ਬਸ ਅਸੀਂ ਪਹੁੰਚੀਏ, ਬੜੇ ਚਿਰ ਬਾਅਦ ਕਿਰਨ ਗੱਡੀ 'ਚ ਬੈਠੇ ਨੇ ਦੁਬਾਰਾ, ਹਨਾ।
ਸਹੀ ਗੱਲ ਆ। ਮਤਲਬ ਜਦੋਂ ਦੇ ਉੱਥੋਂ ਆਏ ਆ, ਬਸ ਸਿਮਰਤ ਦੇ ਨਾਲ ਫੋਨ ਲੈਣ ਗਏ ਸੀ ਬਸ, ਉਸ ਤੋਂ ਬਾਅਦ ਨਹੀਂ, ਨਾ, ਉਸ ਤੋਂ ਬਾਅਦ ਨਹੀਂ ਬੈਠੀ ਸੀ।
ਬਸ ਬਸ, ਹੋਰ ਤਾਂ ਨਹੀਂ।
ਹੁਣ ਫਿਰ ਬਹਿ ਕੇ ਮੈਨੂੰ ਵਧੀਆ ਲੱਗ ਰਿਹਾ, ਏਦਾਂ ਲੱਗ ਰਿਹਾ ਮੈਨੂੰ ਕਿ ਜਿਹੜਾ ਸਾਡਾ ਟ੍ਰਿਪ ਉਹ ਬੜਾ ਪੁਰਾਣਾ ਹੋ ਗਿਆ, ਜਦ ਕਿ ਅਜੇ ਦਸ ਕੁ ਦਿਨ ਹੀ ਹੋਏ ਆ। ਮੈਨੂੰ ਲੱਗਦਾ ਗਿਆਰਾਂ ਨੂੰ ਆਏ, ਅੱਜ ਅੱਜ ਅਠਾਰਾਂ ਤਰੀਕ ਆ, ਮਤਲਬ ਅੱਠ ਨੌ ਦਿਨ ਹੀ ਹੋਏ ਆ, ਤੇ ਮੈਨੂੰ ਏਦਾਂ ਫੀਲ ਹੋਣ ਡਿਆ ਜਿੱਦਾਂ ਮਹੀਨੇ ਬੀਤ ਗਏ ਹੁੰਦੇ ਨੇ।
ਸਹੀ ਗੱਲ ਹੈ ਨਾ, ਸਹੀ ਗੱਲ।
ਦੁਬਾਰਾ ਕਿਤੇ ਜਾਣ ਨੂੰ ਜੀ ਕਰਨ ਲੱਗ ਗਿਆ ਫਿਰ।
ਬਸ ਬਾਬਾ ਮਿਹਰ ਕਰੇ, ਜੇ ਕਿਤੇ ਅਸੀਂ ਵਾਰ-ਵਾਰ ਇੱਕ ਗੱਲ ਕਹਿ ਦਿੰਦੇ, ਕਹਿੰਦੇ ਨਹੀਂ ਕਿ ਕਰਾਂਗੇ ਹੀ, ਹੁਣ ਦੱਸਦੇ ਨਹੀਂ ਕੁਛ, ਤੇ ਕਿਸੇ ਦਾ ਕਰਾਂਗੇ ਹੀ। ਤੇ ਮੌਸਮ ਠੀਕ ਹੋ ਲੈਣ ਦੋ, ਫਿਰ ਇੱਕ ਨਵਾਂ ਪਲਾਨ ਹੈਗਾ ਅਗਲੇ ਮਹੀਨੇ ਦਾ, ਜੇ ਮੌਸਮ ਠੀਕ ਹੋਇਆ ਓਨਲੀ ਤਾਂ।
ਤੇ ਹਾਂ, ਮੌਸਮ ਤੇ ਡਿਪੈਂਡ ਕਰਦਾ, ਕਿਉਂਕਿ ਆਪਾਂ ਮਹਾਰਾਸ਼ਟਰ ਤੇ ਮੌਸਮ ਬਹੁਤ ਵਧੀਆ ਸੀ, ਜਿਹਦੇ ਕਰਕੇ ਅਸੀਂ ਇਬਾਦਤ ਦੇ ਨਾਲ ਵਧੀਆ ਟਰੈਵਲ ਕਰ ਸਕੇ ਆ।
ਮਤਲਬ ਗਰਮੀ
ਤੇ ਆਪਣੇ ਪੰਜਾਬ 'ਚ ਤਾਂ ਗਰਮੀ ਬਹੁਤ ਜ਼ਿਆਦਾ ਵਾ, ਇਸ ਕਰਕੇ ਹਾਂ ਹਿਊਮਸ ਵਾਲੀ ਗਰਮੀ ਆ।
ਹਿਊਮਸ ਹੈ ਹਾਲੇ।
ਡਿਪੈਂਡ ਕਰਦਾ ਸਾਰਾ ਮੌਸਮ ਦੇ ਉੱਤੇ, ਫਿਰ ਦੇਖਾਂਗੇ।
ਹਾਂ, ਪੰਜਾਬ ਦੀ ਟ੍ਰਿਪ ਸ਼ੁਰੂ ਕਰਨੀ ਆਪਾਂ ਤੇ ਉਹ ਕਰਾਂਗੇ ਸਿਰਫ ਮੌਸਮ ਦੇ ਉੱਪਰ।
ਵਧੀਆ ਹੈ।
ਮੈਂ ਤਾਂ ਕਹਿੰਦਾ ਛੇਤੀ ਮੌਸਮ ਵਧੀਆ ਹੋ ਜੇ, ਸਾਨੂੰ ਕਾਹਲੀ ਬਹੁਤ ਹੈ ਉਹ ਇੰਜੋਏ ਕਰਨੀ ਪੰਜਾਬ ਪੂਰਾ ਘੁੰਮਣ ਦੀ, ਹਨਾ।
ਹਾਂ ਹਾਂ।
ਚਲੋ ਪਹਿਲਾਂ ਪਿੰਡ ਪਹੁੰਚੀਏ।
ਬਾਕੀ ਤੁਸੀਂ ਕੱਲ ਵਾਲੇ ਵਲੌਗ 'ਚ ਸਾਰਿਆਂ ਨੇ ਬਹੁਤ ਜ਼ਿਆਦਾ ਇਬਾਦਤ ਨੂੰ ਵਿਸ਼ੇਸ ਦਿੱਤੀਆਂ, ਬਹੁਤ ਪਿਆਰ ਦਿੱਤਾ ਹਨਾ, ਕਿਉਂਕਿ ਇਹ ਜਿਹੜਾ ਆਪਾਂ ਵਲੌਗ ਪਾਇਆ ਸੀ ਕਿਸੇ ਦੀ ਕਮੈਂਟ ਕਰਕੇ, ਸਾਨੂੰ ਪਤਾ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ। ਉਹੀ ਗੱਲ ਸਾਰਿਆਂ ਨੇ ਵੀ ਉਹ ਮਾਨਸਿਕ ਰੋਗੀ ਹੋਊਗਾ ਜਿਨ੍ਹਾਂ ਨੇ ਵੀ ਉਹ ਕਮੈਂਟ ਕੀਤਾ, ਜਾਂ ਕਿਸੇ ਨੇ ਕਿਹਾ ਸੀ ਕਿ ਉਹਨਾਂ ਦੇ ਜੇ ਬੱਚੇ ਨਹੀਂ ਹੋਣਗੇ ਉਹਨਾਂ ਨੂੰ ਬੱਚੇ ਨਾਲ ਪਿਆਰ ਨਹੀਂ ਹੋਊਗਾ, ਜਿਨ੍ਹਾਂ ਨੇ ਉਹ ਕਮੈਂਟ ਕੀਤਾ। ਗੱਲ ਬਿਲਕੁਲ ਸਹੀ ਆ। ਜੋ ਇੱਕ ਬੱਚਾ ਹੁੰਦਾ ਨਾ, ਬੱਚੇ ਦਾ ਜਿਹੜਾ ਪਿਆਰ ਹੁੰਦਾ, ਜਿਹਨਾਂ ਨੂੰ ਨਹੀਂ ਪਿਆਰ ਅਟੈਚਮੈਂਟ ਨਹੀਂ ਹੁੰਦੀ ਨਾ, ਉਹੋ ਜਿਹੇ ਲੋਕ ਕਮੈਂਟ ਕਰਦੇ ਨੇ। ਜਾਂ ਕਿਸੇ ਨੇ ਕਿਹਾ ਕਿ ਤੁਹਾਡਾ ਕੋਈ ਆਪਦਾ ਰਿਸ਼ਤੇਦਾਰ ਹੋਣਾ ਜਿਹਨੂੰ ਖੁੰਦਕ ਹੋਊਗੀ ਹੋਊਗਾ, ਜਿਹਦੀ ਤੁਹਾਡੇ ਨਾਲ ਉਹਦੇ ਨਾਲ ਬਣਦੀ ਨਹੀਂ ਹੋਊਗੀ, ਹੋ ਵੀ ਸਕਦਾ ਕੋਈ ਦੂਰ ਦਾ ਰਿਸ਼ਤੇਦਾਰ। ਸਹੀ ਗੱਲ ਆ, ਕਿਸੇ ਨੂੰ ਅਸੀਂ ਨਹੀਂ ਚੰਗੇ ਲੱਗਦੇ ਹੋਵਾਂਗੇ ਹਨਾ।
ਹੂੰ
ਤੇ ਚਲੋ ਬਾਕੀ ਕੋਈ ਨਹੀਂ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਤੇ ਸਪੋਰਟ ਦਿੱਤੀ, ਇੱਥੋਂ ਪਤਾ ਲੱਗਦਾ ਕਿ ਮਤਲਬ ਹਾਂ ਬਹੁਤ ਨੇ, ਤੁਸੀਂ ਸਾਡਾ ਸਾਥ ਦਿੰਦੇ ਹੋ, ਉਹਦਾ ਲਈ ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਿ ਸਾਡੀ ਬੱਚੀ ਦਾ ਤੁਸੀਂ ਇੰਨਾ ਸਾਥ ਦਿੱਤਾ ਹਨਾ।
ਚੰਗੇ ਲੋਕ ਬਹੁਤ ਨੇ। ਹੂੰ
ਤੇ thank you so much.
thank you, thank you. ਬਾਕੀ phone ਵੀ ਕਾਫੀ ਆਏ।
ਹਾਂ ਫੋਨ, ਹਾਂ ਸਹੀ ਗੱਲ ਆ, ਫੋਨ ਬਹੁਤ ਭੈਣਾਂ ਦੀਦੀਆਂ ਦੇ ਆਏ ਹਨਾ, ਵੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਅੱਜ ਤੁਹਾਡਾ ਵਲੌਗ ਦੇਖਿਆ ਔਰ ਇਬਾਦਤ ਨੂੰ ਬਾਰੇ ਜਿਹੜਾ ਤੁਸੀਂ ਬੋਲ ਰਹੇ ਸੀ ਇਦਾਂ ਕਹਿੰਦੇ, ਉਹਨਾਂ ਨੇ ਨਾ ਮਤਲਬ ਜੇ ਹਾਈਲਾਈਟ ਸੁਣ ਕੇ ਹੀ ਫੋਨ ਕਰਤਾ ਕਿ ਇਦਾਂ ਇਦਾਂ ਹੀ ਚੰਗੀ ਤਰ੍ਹਾਂ ਵੇਖਿਆ ਵੀ ਨਹੀਂ ਵਲੌਗ ਦੇ। ਤੇ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਟੈਨਸ਼ਨ ਨਹੀਂ ਲੈਣੀ, ਸਹੀ ਗੱਲ ਸੀ, ਟੈਨਸ਼ਨ ਤੁਸੀਂ ਸਾਨੂੰ ਸਾਡੇ ਨਾਲ ਹੋ, ਉਹ ਪਰਮਾਤਮਾ ਵਾਹਿਗੁਰੂ ਸਾਡੇ ਨਾਲ ਔਰ ਤੁਹਾਡੀਆਂ ਦੁਆਵਾਂ ਸਾਡੇ ਨਾਲ ਆ, ਤਾਂ ਸਾਨੂੰ ਕਾਹਦੀ ਟੈਨਸ਼ਨ ਹਨਾ।
ਹੂੰ
ਚਲੋ ਸੀ ਉਹ ਸਮਾਂ ਆਇਆ ਸੀ, ਕਿਸੇ ਦਾ ਕਮੈਂਟ ਨਿਕਲ ਗਿਆ, ਕੋਈ ਗੱਲ ਨਹੀਂ, ਚੱਲਦਾ ਏਦਾਂ ਜ਼ਿੰਦਗੀ ਦੇ ਵਿੱਚ।
ਭਲਾ ਹੋਵੇ ਉਹਦਾ ਵੀ ਵੀਰ ਦਾ।
ਹਾਂ, ਉਹਦਾ ਵੀ ਭਲਾ ਹੀ ਕਵਾਂਗੇ, ਹੋਰ ਕੀ ਕਵਾਂਗੇ, ਸਹੀ ਗੱਲ ਆ।
ਹੂੰ,
ਬਟ ਉਹੀ ਗੱਲ ਆ ਗਈ ਨਾ, ਇਹ ਇਹੋ ਜਿਹਿਆਂ ਨੂੰ ਅਸੀਂ ਆਪਾਂ ਵੈਸੇ ਬਹੁਤ ਘੱਟ ਆ ਕਿਸੇ ਨੂੰ ਜਵਾਬ ਦਿੰਨੇ, ਕਿਉਂਕਿ ਬਹੁਤ ਕਮੈਂਟ ਆਉਂਦੇ ਸੀ, ਨਹੀਂ ਬੋਲਦੇ। ਬਟ ਜੇ ਇਹਨਾਂ ਨੂੰ ਨਾ ਦਈਏ ਥੋੜਾ ਬਹੁਤਾ ਵੀ, ਇਹਨਾਂ ਬਾਰੇ ਕੁਝ ਨਾ ਬੋਲੀਏ ਨਾ, ਇਹ ਸਿਰੇ ਚੜ ਜਾਂਦੇ ਨੇ ਇਹੋ ਜਿਹੇ ਲੋਕ ਫਿਰ, ਹਨਾ।
ਸਹੀ ਗੱਲ ਹੈ।
ਸੋ ਇਸ ਕਰਕੇ ਆਪਾਂ ਉਹਨੂੰ ਨੋਟਿਸ ਉਹਦੀ ਨੋਟਿਸ ਕਰਨਾ ਜ਼ਰੂਰੀ।
ਹੂੰ
ਅਸੀਂ ਤਾਂ ਛਿੱਪੀ ਹੋਵੇ ਸਾਨੂੰ ਬੋਲਦੇ ਅਸੀਂ ਨਹੀਂ ਇਗਨੋਰ, ਪਰ ਜਦੋਂ ਗੱਲ ਬੱਚੇ ਦੀ ਹੁੰਦੀ ਨਾ, ਫਿਰ ਨਹੀਂ ਬੰਦਾ ਚੁੱਪ ਕਰਦਾ ਹੈਗਾ। ਸੋ ਇਸ ਕਰਕੇ ਉਹਨੂੰ ਨੋਟਿਸ ਕਰਨਾ ਜ਼ਰੂਰੀ ਸੀ।
ਹੂੰ ਇਹ ਪਿੰਡ ਪਹੁੰਚੀ ਹੁਣ ਤੇ ਕਿਰਨ ਨੇ ਮੇਰੇ ਗਿੰਬਲ ਦਾ ਇੱਕ ਗੁਲਟੂ ਜਿਹਾ ਗਵਾਤਾ ਹੈ।
ਮੈਂ ਨਹੀਂ ਗਵਾਇਆ, ਆਪ ਹੀ ਤੁਸੀਂ ਰੱਖਿਆ ਰੁੱਖਿਆ ਹੋਗਾ ਕਿਤੇ, ਮੈਂ ਨਹੀਂ ਰੱਖਿਆ। ਆਪ ਕਿਤੇ ਲੱਭ ਲਿਆ ਕਰੋ।
ਤੁਸੀਂ
ਸਵੇਰ ਦੇ ਮੈਂ ਹੀ ਕੰਮ ਕਰ ਰਹੀ ਹੁੰਦੀ, ਤੁਹਾਨੂੰ ਐਟ ਅ ਟਾਈਮ 'ਚ ਚੇਤਾ ਆਉਂਦਾ ਚੀਜ਼ਾਂ ਦਾ
ਹਾਏ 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 ਹਾਏ, ਹੁਣ ਗੁੱਸਾ ਮੇਰੇ ਤੇ ਹੋ ਗਿਆ ਕਿਰਨ ਦਾ ਪੂਰਾ।
ਪੂਰਾ ਪੂਰਾ।
ਗੁੱਸਾ। ਗਿੰਬਲ ਦਾ ਗੁਲਟੂ ਜਿਹਾ ਗਵਾਚ ਗਿਆ ਤੇ ਮੈਂ ਸੈਟਿੰਗ ਕਰਨੀ ਸੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਪਹਿਲਾਂ ਪਿੰਡ ਪਹੁੰਚੀਏ। ਰੋਡ ਬੜੀ ਵਧੀਆ ਸਾਡੇ ਜਿਹੜੀ ਮੋਹਾਲੀ ਤੋਂ ਜਾਂਦੀ ਹੈ ਨਾ ਪਿੰਡ ਨੂੰ ਜਾਂਦੀ ਹੈ, ਘੈਂਟ ਸੜਕ ਹੈ, ਘੈਂਟ।
ਪਰ ਨਾ ਜਿਹੜੀ ਆਪਾਂ ਐਕਸਪ੍ਰੈਸ ਹਾਈਵੇ ਤੇ ਆਏ ਸੀ, ਉਹ ਨਾ ਪੱਥਰ ਵਾਲੀ ਸੜਕ ਸੀ, ਪਰ ਉਹ ਖੜਪ ਉਬੜ ਖਾਬੜ ਨਹੀਂ, ਇਹ ਥੋੜੀ ਜਿਹੀ ਹੈਗੀ ਆ।
ਹਾਂ ਹਾਂ ਹੂੰ ਉਹ ਨਾ ਫਿਰ ਐਕਚੁਅਲੀ ਉਹ ਐਕਸਪ੍ਰੈਸ ਉਹ ਸੀ ਨਾ ਜਮੁਨਾ ਐਕਸਪ੍ਰੈਸ ਵਾਲਾ ਵੇ ਤੁਸੀਂ ਕਹਿ ਰਹੇ ਸੀ। ਇਹ ਵਾਲੀ ਸੜਕ ਥੋੜੀ ਜੀ ਇਹ ਮਿਕਸ ਜੀ ਬਣੀ ਹੋਈ ਹੈ, ਪੈਚ ਵੀ ਲੱਗੇ ਹੋਏ ਨੇ ਤੇ ਪੱਥਰ ਵੀ ਹੈ, ਲੋਕਾਂ ਵਾਲੀ ਵੀ ਹੈ, ਪਰ ਠੀਕ ਹੈ ਯਾਰ, ਬੈਟਰ ਹੈ।
ਹਾਂ, ਉਬੜ ਖਾਬੜ ਬੜੇ ਆ।
ਪਹਿਲਾਂ ਤਾਂ ਇਹਦੇ ਨਾਲ ਦੀ ਇੱਕ ਬਸ ਸਿੰਗਲ ਰੋਡ ਸੀ, ਹੁਣ ਆ ਫੋਰ ਲੇਨ ਹੈਗੀ ਹੈ।
ਹਾਂ, ਉਹ ਗੱਲ ਤੇ ਸਹੀ ਹੈ,
ਚਲੋ ਇਹਦੇ ਨਾਲ ਇਹ ਹੈ ਕਿ ਬੜਾ ਟ੍ਰੈਫਿਕ ਦਾ ਬੜਾ ਫਰਕ ਪੈਂਦਾ, ਦੁਰਘਟਨਾਵਾਂ ਘੱਟ ਹੁੰਦੀਆਂ ਨੇ, ਜਿਹੜੀ ਦੁਰਘਟਨਾਵਾਂ ਹੋ ਜਾਂਦੀਆਂ ਨੇ ਨਾ।
ਟ੍ਰੈਫਿਕ ਘੱਟ ਜਾਂਦੀ ਹੈ।
ਇੱਧਰ ਦੇਖ ਲਿਆ ਡੀ ਮਾਰਟ, ਕਹਿੰਦੇ ਸ਼ਿੱਪੀ ਮੈਨੂੰ ਵਾਪਸੀ ਚ ਇੱਥੇ ਲੈ ਕੇ ਆਈ।
ਡੀ ਮਾਰਟ ਦਾ ਫਾਇਦਾ ਇਹ ਹੈ ਕਿ ਸਾਨੂੰ ਗਰੋਸਰੀ ਵਾਲੀ ਅਲੱਗ ਦੁਕਾਨ ਆ, ਜਾਂ ਮੰਨ ਲਓ ਕੋਈ ਫੇਸ ਵਾਸ਼ ਲੈਣ ਜਾਣਾ ਵਾ, ਉਹ ਅਲੱਗ ਦੁਕਾਨ ਤੋਂ ਲੈਣਾ ਪੈਂਦਾ। ਇੱਥੇ ਹਰ ਇੱਕ ਚੀਜ਼ ਇੱਕੋ ਥਾਂ ਤੇ, ਕਿਚਨ ਦਾ ਸਮਾਨ, ਕੱਪੜੇ ਵੀ ਆ, ਇੱਥੋਂ ਤੱਕ ਕਿ ਹਨਾ, ਮਤਲਬ ਕੋਈ ਵੀ ਚੀਜ਼ ਆ ਜੀ, ਇਬਾਦਤ ਦਾ ਵੀ ਜੇ ਡਾਇਪਰ ਵਗੈਰਾ ਵੀ ਕੋਈ ਲੈਣੇ ਹੋਣ ਉਹ ਵੀ, ਮਤਲਬ ਸਭ ਕੁਝ ਮਿਲ ਜਾਂਦਾ ਇੱਕੋ ਥਾਂ ਤੇ। ਉਹ ਏਸੀ ਚੱਲ ਰਿਹਾ ਹੁੰਦਾ, ਸਭ ਤੋਂ ਵੱਡੀ ਗੱਲ।
ਚਲੋ ਕਿਰਨ ਨੇ ਤਾਂ ਆਪਣੀ ਦੱਸਤੀ ਵੀ ਵਧੀਆ ਥਾਂ ਹੈ ਤੇ ਮੈਨੂੰ ਵੀ ਵਧੀਆ ਲੱਗਦੀ ਹੈ, ਕਿਉਂਕਿ ਇੱਥੇ ਲੈਣਾ ਉਹ ਇੱਕ ਚੀਜ਼ ਤੇ ਇੱਥੇ ਫਾਲਤੂ ਚ ਸਮਾਨ ਚੱਕਿਆ ਜਾਂਦਾ ਹੈ। ਇਹ ਮੇਰੇ ਮਾਮਾ ਜੀ ਨੇ ਮੈਨੂੰ ਦੱਸਿਆ ਸੀ ਵੀ ਇੱਥੇ ਹੈਗੀ ਦੁਕਾਨ, ਦੁਕਾਨ ਕਹਿ ਰਿਹਾ ਵੀ ਡੀ ਮਾਰਟ ਬਣਿਆ, ਤੁਸੀਂ ਲੈ ਆਓ ਸਿਸਟਮ ਜਿਹਾ। ਉਹ ਇੱਕ ਵਾਰੀ ਆਏ ਤੇ ਇੱਥੇ ਫਿਰ ਖਾਸੇ ਵਾਰੀ ਆਣਾ ਪੈ ਜਾਂਦਾ। ਪਹੁੰਚ ਗਏ ਹੈ, ਪਹੁੰਚ ਗਏ ਸੂਰਮਿਆ। ਇਹਦੇ ਆਪਣੇ ਵੀਰਾਂ ਨੂੰ ਰੱਖੜੀ ਬੰਨਣ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ,
ਜੀਪ ਕਿਉਂ ਪਈ ਹੋਈ ਪਈ ਹੈ ਇਸ ਤੇ?
ਇਹ ਖਾ ਕੇ ਆਈ ਚੀਜੀ, ਖਾ ਕੇ ਆਈ ਚੀਜੀ। ਆਏ ਹਾਏ ਆਏ ਹਾਏ ਆਏ ਹਾਏ, ਰੱਖੜੀ ਕਿੱਥੇ ਹੈ? ਰੱਖੜੀ ਤਾਂ ਲਿਆਈ ਨਹੀਂ ਤੂੰ। ਪਰਮ ਕਿੱਥੇ ਹੈ?
ਸੁੱਤੀ ਹੋਈ ਹੈ।
ਸੁੱਤੀ ਪਈ। ਲਓ ਜੀ, ਮਿਲੋ ਮੇਰੀ ਮੋਟੀ ਭੈਣ ਨੂੰ, ਮੇਰੇ ਵੀਰੇ ਨੂੰ, ਮੋਟੇ ਨੂੰ। ਮੇਰੀ ਭਾਬੀ ਵੀ ਮੋਟੀ ਹੋ ਗਈ, ਸਾਰੇ ਮੋਟੇ।
ਮੈਂ ਇਕੱਲਾ ਸੁੱਕਾ।
ਤੂੰ ਤਾਂ ਸੁੱਕੜੀ ਬਾਹਲਾ ਸੁੱਕਣਾ ਹੈ। ਉਹ ਬਹਿ ਗਿਆ ਰੋਟੀ ਖਾਣ ਥੱਲੇ, ਆਰਾਮ ਨਾਲ ਬਹਿ ਗਏ। ਆ ਸ਼ੀਟ ਵਿਛਾ ਦਿੱਤੀ ਹੈ ਭਾਬੀ ਨੇ, ਭਰੋਸਾ ਨਹੀਂ ਕੀਤਾ ਸਾਡੇ ਤੇ ਕਿ ਅਸੀਂ ਗੰਦ ਪਾ ਨਹੀਂ ਨਹੀਂ ਪਾਵਾਂਗੇ। ਭਾਬੀ ਨੇ ਸ਼ੀਟ ਵਿਛਾਈ ਹੈ ਵੀ ਗੰਦ ਪਾਏਗਾ ਜੋਣਾ। ਦੇਖ ਲੈ ਭਾਬੀ। ਚਿੰਗ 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 ਡਰ ਡਰ ਡਰ।
ਹਾਂ, ਕੁਛ ਨਹੀਂ ਪਾਣਾ, ਕੁਛ ਨਹੀਂ। ਆ ਵੰਸ਼ ਵਾਸਤੇ ਬੰਦੂਕ ਆਈਏ, ਇਬਾਦਤ ਲੈ ਕੇ ਆਈਏ। ਵੰਸ਼, ਤੇਰੀ ਬੰਦੂਕ ਰਹਿ ਗਈ ਸੀ ਦੇਣ ਵਾਲੀ। ਇਹਨੂੰ ਤਾਂ ਥਾਰ ਤੇ ਰੂਬੀਕੌਨ ਮਿਲ ਗਈ ਸੀ।
ਤੋੜੋ ਨਾ।
ਰੂਬੀਕੌਨ ਸੀ ਨਹੀਂ, ਥਾਰ ਤੇ ਉਹਨੂੰ ਜੀ ਵੈਗਨ ਮਿਲ ਗਈ ਸੀ। ਤੇਰੀ ਬੰਦੂਕ ਰਹਿ ਗਈ ਸੀ। ਇਬਾਦਤ, ਆਏ ਵੰਸ਼ ਸਿਆ, ਬੰਦੂਕਾਂ ਚਲਾਏਗਾ?
ਆਉਂਗੀ ਹੁਣ ਗੋਲੀਆਂ ਪਾ ਕੇ।
ਤੋੜਨਾ ਨਹੀਂ।
ਗੋਲੀਆਂ ਗਵਾ ਲਿਆ ਕਰਨੀਆਂ ਇਹਨੇ।
ਹੈ,
ਇਹਨੇ ਗੋਲੀਆਂ ਹੀ ਗਵਾ ਲਿਆ ਕਰਨੀਆਂ ਆਪਣੇ ਘਰੇ।
ਸਹੀ ਗੱਲ ਏ। ਹਾਏ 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 ਹਾਏ, ਲੈ ਮੈਨੂੰ ਫੜਾ, ਮੈਂ ਚਲਾ ਕੇ ਦਿਖਾਵਾਂ।
ਦੁਖੀ ਕਰੀ ਪਏ ਸਾਰਿਆਂ ਨੂੰ।
ਖਤਮ। ਇਹ ਬੜੀ ਘੈਂਟ ਚੀਜ਼ ਹੈ। ਜਲਦੀ ਜਲਦੀ ਲੋਡ ਕਰ ਲੈਣੇ, ਲੁੱਕ ਜੋ, ਮੈਂ ਲੋਡ ਕਰ ਰਿਹਾ। ਜਿੰਨੀ ਜਲਦੀ ਲੁੱਕ ਸਕਦੇ ਹੋ।
ਓਏ ਕਾਕਾ ਦੇ ਆ।
ਹਾਏ ਮੰਮੀ, ਮੰਚ ਕੰਡਾ ਹੈ ਮੰਮੀ।
ਆਏ।
ਇਬਾਦਤ ਦੇਖ ਰਹੀ ਇਹਨਾਂ ਨੂੰ।
ਲੋਡ ਕਰ ਰਿਹਾ, ਫਟਾਫਟ ਫਟਾਫਟ। ਲੋ ਜੀ, ਆਪਾਂ ਸਾਰੇ ਇਕੱਠੇ ਹੋ ਕੇ ਚੱਲੇ ਆਂ ਜੀ ਗੁਰਦੁਆਰਾ ਮੋਤੀ ਬਾਗ ਪਟਿਆਲੇ। ਤੇ ਮੈਂ ਮਤਲਬ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ, ਪਟਿਆਲੇ ਦੀ ਮੇਰੀ ਕਾਲਜ ਮੈਂ ਪੜ੍ਹਿਆ, ਉੱਥੋਂ ਗ੍ਰੈਜੂਏਸ਼ਨ ਕੀਤੀ, ਉਦੋਂ ਹੀ ਗਿਆ ਸੀ, ਉਦੋਂ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਮਤਲਬ ਲਾ ਲਓ ਖਾਸੇ ਹੀ ਸਾਲ ਹੋ ਗਏ ਨੇ, ਬਹੁਤ ਸਾਲ ਹੋ ਗਏ ਨੇ, ਬਾਰਾਂ ਤੇਰਾਂ ਚੌਦਾਂ, ਬੜੇ ਸਾਲਾਂ ਬਾਅਦ ਜਾ ਰਹੇ ਅੱਜ। ਤੇ ਗੁਰਦੁਆਰਾ ਮੋਤੀ ਬਾਗ ਸਾਰੇ ਚੱਲੇ ਨੇ ਵੀਰਾ, ਬੱਚੇ ਬੱਚੇ ਉਹ ਪਿੱਛੇ ਬਹਿ ਗਏ। ਵੈਸੇ ਤਾਂ ਵੀਰੇ ਪੂਰੇ ਆ ਗਏ ਆਪਾਂ ਗੱਡੀ 'ਚ ਹਨਾ ਸਾਰੇ, ਹਨਾ।
ਹਾਂ,
ਬਸ ਇਹ ਹੈ ਕਿ ਬਾਕੀ ਬੈਗ ਬੂਗ ਨਹੀਂ ਆਣਗੇ ਜੇ ਆਪਾਂ ਇਕੱਠਿਆਂ ਜਾਣਾ ਹੋਵੇ, ਬਸ ਛੱਤ ਦੇ ਉੱਪਰ ਉਹ ਲਵਾਉਣਾ ਪਏ,
ਹਾਂ, ਅਸੀਂ ਵੀ ਖੁੱਲੇ ਹੀ ਆ।
ਛੱਤ ਤੇ ਕੈਰੀਅਰ ਲਾ ਲਾਂਗੇ ਫਿਰ। ਇੱਧਰ ਆ ਰਿਹਾ ਹੈਗਾ।
ਕੈਰੀਅਰ ਲਵਾਉਣਾ ਪਏ।
ਕਹਿ ਰਹੀ ਹੈ।
ਹਾਂ, ਕਿਵੇਂ ਲੱਗ ਰਿਹਾ?
ਵਧੀਆ ਬੈਠ, ਵਧੀਆ ਵਧੀਆ।
ਫਸੇ ਤਾਂ ਨਹੀਂ ਹੋਏ?
ਨਹੀਂ ਵੇ, ਨਹੀਂ, ਮੈਂ ਨਹੀਂ ਫਸੀ ਹੋਈ।
ਇਹ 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 ਫਸੀ ਵੀ ਲੱਗਣ ਲੱਗਦਾ, ਇਹ ਬੜੀ ਚੀਕਾਂ ਮਾਰ ਰਹੀ ਹੈ।
ਕੌਣ ਹੈ? ਇਬਾਦਤ ਖੁਸ਼ ਹੋ ਰਹੀ ਹੋ ਤਾਂ।
ਇਬਾਦਤ। ਉਹ ਪਿੱਛੇ ਬੈਠਣ ਵਾਲਿਓ, ਕਿਵੇਂ ਹੋ? ਠੀਕ ਹੋ? ਵੰਸ਼ ਠੀਕ ਹੈ ਤੂੰ? ਵੰਸ਼ ਦਾ ਹੀ ਪਤਾ ਕਰਨਾ ਹੁੰਦਾ। ਲੋ ਜੀ, ਗੁਰਦੁਆਰਾ ਮੋਤੀ ਬਾਗ ਸਾਡੇ ਪਿੰਡ ਤੋਂ ਤਕਰੀਬਨ ਤਕਰੀਬਨ ਵੀਹ ਪੱਚੀ ਕਿਲੋਮੀਟਰ ਦੀ ਵਾਟ ਤੇ ਰਾਜਪੁਰਾ ਪਟਿਆਲਾ ਪੈ ਜਾਂਦਾ। ਸਾਡਾ ਪਿੰਡ ਇੱਧਰ ਆ ਜੀ ਰੋਡ ਦੇ ਉੱਪਰ, ਸਾਡਾ ਪੁਸ਼ਤਾਨੀ ਜੱਦੀ ਪਿੰਡ। ਇਹ ਇਹਨੂੰ ਕੀ ਹੋਇਆ? ਫੌਜ ਜੰਮੀ ਪਿੱਛੇ ਦੇਖ ਲਓ, ਅੱਗੇ ਮੈਂ ਪਿੱਛੇ ਵਾ। ਮੌਸਮ ਬਹੁਤ ਸਾਫ ਸੁਥਰਾ ਸੁਹਾਣਾ ਮੌਸਮ, ਤੇ ਇਸ ਮੌਸਮ ਦੇ ਵਿੱਚ ਚੱਲੇ ਆ ਜੀ ਪਟਿਆਲੇ। ਤੇ ਕੱਲ ਸਵੇਰੇ ਰੱਖੜੀਆਂ ਨੇ, ਉਗਰਾਈ ਇਕੱਠੀ ਕਰਨ ਆਏ ਹੋਏ ਨੇ ਭੈਣ ਜੀ।
ਲਾਈਟ ਨਹੀਂ ਜਗ ਰਹੀ, ਲਾਈਟ।
ਹਾਂਜੀ, ਕਿ ਇੱਕ ਇੱਕ ਦਿਨ ਹੀ ਮਿਲਦਾ। ਆਹੇ, ਇਹੋ ਜੀ ਗੱਲ ਕਰਕੇ ਇਹ ਨਹੀਂ ਵੀ ਅਸੀਂ ਖੁਸ਼ੀ ਹੋ ਕੇ ਰੋਜ਼ ਦੇ ਦਿਆ ਕਰਾਂਗੇ।
ਕੁੜੀਆਂ ਤਾਂ ਜਦੋਂ ਵੀ ਪੇਕੇ ਆਉਂਦੀਆਂ, ਲੈ ਕੇ ਹੀ ਜਾਂਦੀਆਂ ਨੇ।
ਇਹ ਤਾਂ ਸਹੀ ਗੱਲ ਏ।
ਐ ਇੱਕ ਦਿਨ ਨਹੀਂ ਹੁੰਦਾ, ਇਹ ਗਲਤ ਗੱਲ ਹੈ ਕਿ ਇੱਕ ਦਿਨ ਮਿਲਦਾ ਭੈਣਾਂ ਨੂੰ। ਕੁੜੀਆਂ ਜਦੋਂ ਵੀ ਪੇਕੇ ਆਉਂਦੀਆਂ, ਕੁੜੀਆਂ ਨੇ ਲੈ ਕੇ ਜਾਣਾ ਹੈ।
ਨਾ, ਇਹ ਤਾਂ ਗੱਲ ਮਤਲਬ ਤੁਸੀਂ ਮੰਨ ਰਹੇ ਹੋ, ਮੰਨ ਰਹੇ ਹੋ ਹੈ ਨਾ?
ਹੂੰ
ਹੈਂਸ ਪ੍ਰੂਵ ਹੋ ਗਿਆ ਵੀ ਦੀਦੀ ਹਰ ਵਾਰੀ ਆਂਦੀ ਹੈ ਤਾਂ ਮਤਲਬ ਦੀਦੀ ਦਾ ਆਪਣਾ ਕੋਟਾ ਪੂਰਾ ਕਰਕੇ ਜਾਣਾ ਹੁੰਦਾ ਹੈ।
ਹੂੰ
ਤੇ ਇਸ ਵਾਰੀ ਧਾਰ ਕਰ ਲਓ।
ਦੀਦੀ ਫਿਰ ਹਰ ਵਾਰੀ ਲੈ ਕੇ ਜਾਣਾ, ਇਸ ਵਾਰ ਵੀ ਲੈ ਕੇ ਜਾਣਾ ਹੈ।
ਤੁਹਾਡੀ ਚੋਇਸ ਹੈ, ਤੁਸੀਂ ਦੇ ਵੀ ਸਕਦੇ ਹੋ, ਨਾ ਵੀ ਦਿਓ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਆਏ ਆਏ, ਇਹਦਾ ਕੈਮਰਾ ਔਨ ਹੈ, ਇਹਦਾ ਕੈਮਰਾ ਔਨ ਹੈ, ਵੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ ਨੇ। ਚਲੋ ਦੀਦੀ, ਅੱਜ ਪਾਰਟੀ ਕਰੋ। ਅੱਛਾ, ਮੇਰੀ ਕੁੜੀ ਦੀ ਪਹਿਲੀ ਉਹ ਏ ਹੈ ਇਬਾਦਤ, ਪਹਿਲੀ ਰੱਖੜੀ।
ਬਾਤ
ਮੇਰੀ ਮੇਰੇ ਬੰਨੇ ਕੀ ਬਾਤ।
ਤੇਰੇ ਵੀ ਉਹ ਵੰਸ਼ ਦੇ ਵੀ ਬੰਨੇਗੀ।
ਹਾਂ, ਉਹਨਾਂ ਗਿਫਟ ਆ ਗਿਆ ਹੋਇਆ ਹੈ।
ਵਾਓ।
ਇਬਾਦਤ ਦਾ।
ਲੋ ਜੀ, ਟੋਲ ਟੈਕਸ ਵਾਲਾ ਵੀਰੇ, ਇਹ ਨਾ ਐਵੇਂ ਲੱਗ ਰਿਹਾ ਜਿਵੇਂ ਆਪਾਂ ਜਰਮਨੀ 'ਚ ਫਿਰ ਰਹੇ ਹੁੰਦੇ ਹਾਂ, ਸੱਚੀ ਦੱਸਾਂ, ਐਵੇਂ ਨਹੀਂ ਸੜਕਾਂ ਲੱਗਦੀਆਂ ਤੇ ਤਾਜੀ ਤਾਜੀ ਬਣੀ ਕਹਿੰਦੇ ਹੁੰਦੇ ਸੜਕੇ।
ਹਾਂ।
ਨਾਈਟ ਵਿਊ ਹੈ ਨਾ ਥੋੜਾ ਤਾਂ ਕਰਕੇ ਇਹ ਵਾਲਾ ਵਿਊ ਅੱਛਾ ਲੱਗਦਾ ਮੈਨੂੰ।
ਨਾਈਟ ਵਿਊ ਬਹੁਤ ਵਧੀਆ ਲੱਗ ਰਿਹਾ ਸੱਚੀ।
ਨਹੀਂ, ਇੰਡੀਆ ਦੀ ਸੜਕਾਂ ਮਾੜੀਆਂ ਹੀ ਯਾਰ।
ਬਹੁਤ ਨਹੀਂ, ਬਹੁਤ ਵਧੀਆ ਨੇ ਇੰਡੀਆ ਸੜਕਾਂ। ਮੈਂ ਸੱਚੀ ਆਪਾਂ ਜਾ ਕੇ ਆਏ ਨਾ ਉਧਰ ਤੱਕ ਯਾਰ, ਬਕੋਛੀ ਏਰੀਆ ਹੋਣਗੇ ਜਿੱਥੇ ਥੋੜੀਆਂ ਖਰਾਬ ਹੋਣਗੀਆਂ ਨੇ, ਹਰ ਪਾਸੇ ਸੜਕਾਂ ਬਣੀਆਂ ਹੋਈਆਂ ਨੇ ਤੇ ਜਾਂ ਬਣ ਰਹੀਆਂ ਨੇ, ਕੈਂਟ ਹੋ ਗਈਆਂ ਨੇ ਪੂਰੀ ਪੂਰੀ ਇੰਡੀਆ ਸੜਕਾਂ। ਉਹ ਬਸ ਇਹ ਨੇ ਜਿਹੜੇ ਪਿੰਡਾਂ ਪੁੰਡਾਂ ਨੂੰ ਜਾਂਦੇ ਹੋਣਗੇ ਨਾ ਹਾਈਵੇ, ਉੱਥੇ ਥੋੜੀਆਂ ਹੋਣਗੀਆਂ।
ਬੰਦੇ ਨਾ
ਹੂੰ, ਬੰਦ ਕੀਤਾ ਹੋਇਆ। ਚਲੋ ਜੀ ਚਲੋ, ਆਪਾਂ ਲੰਘਾਂਗੇ ਇੱਧਰ ਵਾਲੇ ਚੋਂ, ਐਗਜ਼ੈਂਪਸ਼ਨ ਵਾਲੇ ਚੋਂ। ਹੂੰ,
ਕੋਲੀ ਵੀਰੇ, ਕੋਲੀ ਤੋਂ
ਟੋਲ ਟੈਕਸ ਨਹੀਂ ਲੱਗਦਾ, ਪਿੰਡ ਦਾ ਨਾਮ ਚੱਲਦਾ ਹੈ, ਕੋਲੀ ਤੋਂ ਆ ਕਹਿੰਦੇ।
ਹੋਰ।
ਸਹੀ ਗੱਲ ਏ। ਚਲੋ ਜੀ ਚਲੋ। ਗੁਰਦੁਆਰਾ ਮੋਤੀ ਬਾਗ ਪਟਿਆਲੇ, ਇਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਯਾਦ ਵਿੱਚ ਬਣਿਆ ਹੋਇਆ ਹੈ। ਸਾਰਾ ਹੀ ਬਾਗ ਹੈ।
ਆਜੋ,
ਏ ਮੇਰੇ ਗੁੱਗੂ, ਆਜਾ।
ਚਲੋ।
ਆਜਾ।
ਯਾਰ ਕਿੰਨਾ ਸੋਹਣਾ ਏਰੀਆ ਕਿਰਨ।
ਡੇ ਟਾਈਮ ਕਿੰਨਾ ਵਧੀਆ ਲੱਗੂਗਾ, ਹਨੇਰੇ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਨਾ, ਜਿਵੇਂ ਆਹ ਵਿਊ ਆ ਪਾਰਕ ਬੁੱਕ ਵਾਲਾ।
ਹੋਰ ਸਹੀ ਗੱਲ।
ਕਾਫੀ ਜ਼ਿਆਦਾ ਜਗ੍ਹਾ 'ਚ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਨਾ, ਬਹੁਤ ਵਧੀਆ ਲੱਗ ਰਿਹਾ।
ਹਾਂ, ਆ ਸਾਰੇ ਫੁਹਾਰੇ ਚੱਲਦੇ ਹੁੰਦੇ ਨੇ ਇੱਥੇ।
ਸਾਨੂੰ ਯਾਦ ਆ ਗਈ ਹਜੂਰ ਸਾਹਿਬ ਦੀ ਫੇਰ।
ਓਏ ਸਹੀ ਗੱਲ ਹੈ ਯਾਰ,
ਬਹੁਤ ਮਜ਼ਾ ਆਉਂਦਾ ਨਾ ਹਜੂਰ ਸਾਹਿਬ, ਹੁਣ ਇੱਥੇ ਆ ਕੇ ਉਹੀ ਆਨੰਦ ਆ ਰਿਹਾ ਫੇਰ ਸਾਨੂੰ।
ਸਹੀ ਗੱਲ ਹੈ। ਛਕ ਲਿਆ ਲੰਗਰ, ਟੇਕ ਲਿਆ ਮੱਥਾ।
ਓਏ
ਵਾਹ ਜੀ ਵਾਹ, ਵਾਹ ਜੀ। ਬਹਿ ਜਾਓ ਕਿਰਨ।
ਬਾਹਰ ਬੈਠੇ ਆ, ਗਰਮੀ ਹੋ ਗਈ ਨਾ, ਲੰਗਰ ਪ੍ਰਸਾਦਾ ਖਾ ਕੇ
ਇਬਾਦਤ ਕਰੋ।
ਵੀਰਾ ਗਿਆ ਗੱਡੀ ਲੈਣ।
ਮਜ਼ਾ ਆ ਗਿਆ।
ਹਾਂ, ਪ੍ਰਸ਼ਾਦਾ ਖਾ ਕੇ ਬਹੁਤ ਗਰਮੀ ਲੱਗ, ਵੈਸੇ ਵੀ ਹਿਊਮਸ ਹੋਈ ਪਈ ਹੈ ਬਹੁਤ ਜ਼ਿਆਦੀ
ਹੁਣ ਤਾਂ ਬਿਲਕੁਲ ਹੀ ਹੋਇਆ ਪਿਆ ਨਾ,
ਮਸਤ, ਇੱਥੇ ਬਾਰਿਸ਼ ਪਈ ਹੈ।
ਇਹ ਤੇ ਬਾਰਿਸ਼ ਕਰਕੇ, ਹੁਣ ਬਾਰਿਸ਼ ਪਈ ਹੈ ਨਾ,
ਹਵਾ ਵੀ ਨਹੀਂ ਚੱਲ ਰਹੀ ਨਾ ਮਾੜੀ ਮੋਟੀ।
ਜਮਾ ਹੀ ਗੁੰਮ। ਕਿੱਥੇ ਰਹਿ ਗਿਆ ਵੀਰਾ? ਦੀਦੀ ਨਾਲ ਜੋੜੇ ਜ- ਉਹ ਕਢਾਣੇ ਨੇ।